ਦੇਖੋ, ਕੋਈ ਕਿਸਾਨ ਜਥੇਬੰਦੀ ਕਿਸੇ ਦੇ ਹੱਥਾਂ ਤੇ ਨਹੀਂ ਖੇਡ ਰਹੀ। ਜੋ ਕੁਝ ਮੋਦੀ ਸਾਹਿਬ ਨੇ ਦਸਾਂ ਸਾਲਾਂ 'ਚ ਕੀਤਾ, ਜਾਖੜ ਸਾਹਿਬ, ਮੋਦੀ ਸਾਹਿਬ ਨੂੰ ਦਸ ਮਿੰਟ ਦਾ ਟਾਈਮ ਵੀ ਨਹੀਂ ਮਿਲ ਸਕਿਆ ਪਿਛਲੇ ਦਸਾਂ ਸਾਲਾਂ 'ਚ ਸਾਡੇ ਕਿਸਾਨ ਵੀਰਾਂ ਦੀ ਗੱਲ ਸੁਣਨ ਵਾਸਤੇ। ਗਿਆਰਾਂ ਮਹੀਨੇ ਲਗਾਤਾਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਵੀਰ ਦਿੱਲੀ ਦੇ ਬਾਰਡਰ ਤੇ ਬੈਠੇ ਰਹੇ। ਮੈਂ ਖੁਦ ਪੇਸ਼ਕਸ਼ ਕੀਤੀ ਜਦੋਂ ਰਾਜ ਸਭਾ ਦਾ ਮੈਂਬਰ ਸੀ ਕਿ ਆਓ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਣਾ, ਅਸੀਂ ਹੋਰ ਵੀ ਐਮਪੀ ਜਾਂਦੇ ਹਾਂ, ਤੁਸੀਂ ਕਿਸਾਨ ਵੀਰਾਂ ਨੂੰ ਇੰਨੀ ਗੱਲ ਕਹਿ ਦਿਓ ਕਿ ਮੈਂ ਤੁਹਾਡੀ ਬਿਹਤਰੀ ਵਾਸਤੇ ਲਿਆਂਦੇ ਸੀ ਕਾਨੂੰਨ, ਜੇ ਤੁਹਾਨੂੰ ਨਹੀਂ ਪਸੰਦ ਮੈਂ ਵਾਪਸ ਲੈਣਾ। ਮੈਂ ਕਿਹਾ ਤੁਹਾਡੀ ਜੈ ਜੈਕਾਰ ਕਰਵਾਉਂਦੇ ਹਾਂ, ਆਓ ਤੁਹਾਡੇ, ਮੈਂ ਕਾਂਗਰਸ ਦਾ, ਤੁਹਾਡੇ ਹੱਕ ਨਾਅਰੇ ਲਵਾਉਂਦੇ। ਬਟ ਪ੍ਰਾਈਮ ਮਿਨਿਸਟਰ ਨੇ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ। ਬਟ ਅਨਫੋਰਚੂਨੇਟ ਗੱਲ ਹੈ ਕਿ ਉਹੀ ਗੱਲ ਮੇਰੇ ਵਾਲੀ ਜਿਹੜੀ ਸੀ ਕਿ ਇਹ ਕਾਨੂੰਨ ਵਾਪਸ ਲਓ, ਮੈਂ ਉਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਗੱਲ ਕਹੀ ਸੀ ਕਿ ਮੈਨੂੰ ਦੱਸੋ ਤੁਹਾਨੂੰ ਕਾਹਲ ਕੀ ਹੈ, ਜੇ ਬਹੱਤਰ ਸਾਲ ਦੇਸ਼ ਵੇਟ ਕਰ ਸਕਿਆ ਇਸ ਗੱਲ ਤਾਂ ਹੁਣ ਵੇਟ ਕਰਨ 'ਚ ਕੀ ਹੈ? ਤੁਸੀਂ ਇਹ ਤੇ ਬਕਾਇਦਾ ਤੌਰ ਜਿਹੜੀ ਇੱਕ ਕਮੇਟੀ ਹੈ ਪਾਰਲੀਮੈਂਟ ਦੀ, ਤੁਸੀਂ ਉਹਨੂੰ ਘੱਲ ਦਿਓ, ਸਾਰੇ ਚੀਫ ਮਿਨਿਸਟਰ ਉੱਥੇ ਸਾਹਮਣੇ ਪੇਸ਼, ਸਿਲੈਕਟ ਕਮੇਟੀ ਦੇ ਸਾਹਮਣੇ ਸਾਰੇ ਚੀਫ ਮਿਨਿਸਟਰ ਕਿਸਾਨੀ ਸੂਬਿਆਂ ਦੇ ਪੇਸ਼ ਹੋਣ, ਸਾਰੇ ਐਮਪੀ ਪੇਸ਼ ਹੋਣ, ਸਾਰੀ ਕਿਸਾਨ ਜਥੇਬੰਦੀਆਂ ਪੇਸ਼ ਹੋਣ, ਤੁਸੀਂ ਸਾਰੇ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਦੀ ਗੱਲ ਸੁਣੋ, ਉਹਨਾਂ ਦਾ ਵਿਊ ਲਓ, ਜਿਹੜੀ ਚੀਜ਼ ਤੇ ਇਤਰਾਜ਼ ਉਹ ਬਾਹਰ ਕੱਢ ਦਿਓ। ਜੇ ਤੁਸੀਂ ਕਹਿ ਰਹੇ ਹੋ ਕਿਸਾਨਾਂ ਦੇ ਹੱਕ 'ਚ ਅਸੀਂ ਇਹ ਕਾਨੂੰਨ ਲਿਆਂਦੇ ਨੇ, ਤੇ ਕਿਸਾਨਾਂ ਨੂੰ ਜਿਹੜੇ ਕਾਨੂੰਨ ਮਨਜ਼ੂਰ ਨੇ ਉਹੀ ਲਓਗੇ ਨਾ। ਤੇ ਮੰਨਣ ਨੂੰ ਤਿਆਰ ਨਹੀਂ ਸੀ, ਫਿਰ ਵਾਪਸ ਲਏ। ਤੇ ਇਹ ਜਾਖੜ ਸਾਹਿਬ ਦੀ ਗੱਲ ਦਾ ਅਸੀਂ ਜਵਾਬ ਆਪ ਦੇ ਰਹੇ ਹਾਂ। ਜਾਖੜ ਸਾਹਿਬ, ਕਿਸਾਨ ਭਰਾ ਜਿਹੜੇ ਨੇ ਨਾ ਉਹ ਕਦੀ ਕਿਸੇ ਉਹਨਾਂ ਪਾਰਟੀ ਦੀ ਮਦਦ ਕੀਤੀ, ਉਹ ਬਕਾਇਦਾ ਤੌਰ ਆਪਣੇ ਹੱਕਾਂ ਵਾਸਤੇ ਲੜੇ ਨੇ। ਤੁਸੀਂ ਕਿਉਂਕਿ ਪ੍ਰਧਾਨ ਹੋ ਬੀਜੇਪੀ ਦੇ, ਫਰਜ਼ ਤੁਹਾਡਾ ਬਣਦਾ, ਤੁਸੀਂ ਵੀ ਕਹਿੰਦੇ ਹੋ ਮੈਂ ਕਿਸਾਨ ਦਾ ਲੜਕਾ, ਤੁਸੀਂ ਕੋਈ ਅਪੀਲ ਹੀ ਕਰ ਦਿੰਦੇ ਪ੍ਰਾਈਮ ਮਿਨਿਸਟਰ ਨੂੰ, ਕੋਈ ਗੱਲ ਸੁਣਦੇ। ਜਦੋਂ ਤੁਸੀਂ ਆਪਣੇ ਅੱਖ ਤੇ ਕੰਨਾਂ ਬੰਦ ਕੀਤੇ ਨੇ ਤੇ ਫਿਰ ਕਿਸਾਨ ਭਰਾ ਤੇ ਕਿਸੇ ਨੇ ਵੀ ਕਿਤੇ ਵੀ ਵੇਖੋ, ਇੱਕ ਮੈਨੂੰ ਗੱਲ ਕਹਿਣੀ ਪਏਗੀ, ਕਿਸੇ ਕਿਸਾਨ ਜਥੇਬੰਦੀ ਨੇ ਲਾਅ ਐਂਡ ਆਰਡਰ ਆਪਣਾ ਲਾਅ ਆਪਣੇ ਹੱਥ 'ਚ ਨਹੀਂ ਲਿਆ। ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਜਿੱਥੇ ਬੀਜੇਪੀ ਦਾ ਆਦਮੀ ਜਾਏਗਾ ਅਸੀਂ ਉਹਨੂੰ ਚੰਦ ਸਵਾਲ ਪੁੱਛਾਂਗੇ, ਸਵਾਲਾਂ ਦੇ ਜਵਾਬ। ਤੇ ਜੇ ਤੁਹਾਡੇ ਜਾਨ ਹੀ ਹੈ ਨਹੀਂ, ਜੇ ਤੁਹਾਡੇ ਵਿੱਚ ਨੈਤਿਕ ਤੌਰ ਤਾਂ ਦੀ ਨੈਤਿਕ ਤੌਰ ਤੇ ਤੁਹਾਡੇ ਕੋਲ ਜਾਨ ਹੈ ਨਹੀਂ ਉਹਨਾਂ ਜਵਾਬ ਦੇਣ ਵਾਸਤੇ, ਤੇ ਉੱਥੋਂ ਤੁਸੀਂ ਫੇਰ ਫੇਰ ਵੇਖੋ ਸਿਮਿਲਰ ਕੇਸ ਉਹੀ ਹੋਇਆ ਜੀ। ਕੱਲ੍ਹ ਪਰਸੋਂ ਇੱਕ ਇਹਨਾਂ ਦਾ ਅਕਾਲੀ ਦਲ ਦਾ ਲੀਡਰ ਜਿਹੜਾ ਬੀਜੇਪੀ ਜੁਆਇਨ ਕੀਤਾ ਸੀ, ਇੱਕ ਵਿਰੋਧ ਤੋਂ ਬਾਅਦ ਪਰਨੀਤ ਕੌਰ ਜੀ ਚਲੇ ਗਏ ਨੇ, ਉਹ ਫੇਰ ਪੰਜ ਸੱਤ ਕਿਲੋਮੀਟਰ ਤੋਂ ਵਾਪਸ ਲੈ ਕੇ ਆਏ, ਫੇਰ ਉਹਨੇ ਧੱਕਾ ਦਿੱਤਾ ਤਾਂ ਫੇਰ ਮੌਕੇ ਤੇ ਸਾਡੇ ਕਿਸਾਨ ਵੀਰ ਦੀ ਫੇਰ ਮੌਤ ਹੋਈ ਹੈ। ਤੋ ਇਹ ਤੇ ਜਾਖੜ ਸਾਹਿਬ ਨੂੰ ਆਪ ਸੋਚਣਾ ਚਾਹੀਦਾ, ਤੁਹਾਡਾ ਵਤੀਰਾ ਹੀ ਜਿਹੜਾ ਐਂਟੀ ਪੰਜਾਬ ਤੇ ਐਂਟੀ ਕਿਸਾਨ।